ਅੱਜ ਆਪਾਂ ਗੱਲ ਕਰ ਰਹੇ ਹਾਂ ਐਸ ਮਸ਼ੀਨ ਦੀ, F C Dod ਵਾਲਿਆਂ ਦੀ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ F C Dod ਵਾਲਿਆਂ ਦੀ ਆਹ ਚਾਰਾ ਮਸ਼ੀਨ ਦੀ। ਇਹਦੇ ਨਾਲ ਚਾਹੇ ਤੁਸੀਂ ਛਟੀਆਂ ਕੁਤਰ ਲਓ, ਕੋਈ ਪ੍ਰੋਬਲਮ ਨਹੀਂ, ਆਪਣੀ ਪਰਾਲੀ ਕੁਤਰ ਲਓ, ਕੋਈ ਦਿੱਕਤ ਨਹੀਂ, ਬਿਲਕੁਲ ਵਧੀਆ ਚਾਰਾ ਬਰੀਕ ਕਰੂਗੀ ਇਹ। ਜਿਹੜਾ ਆਹ ਹੁਣ ਤੁਹਾਨੂੰ ਹਰੇ ਦੇ ਜੁੰਡੇ ਜੇ ਖਲਿਆਰੇ ਦੀਂਦੇ ਆ, ਇਹਦਾ ਕਾਰਨ ਇਹ ਨਹੀਂ ਹੈਗਾ ਵੀ ਇਹਦੇ ਟੋਕੇ ਲਾਉਣ ਵਾਲੇ ਆ, ਇਹਦਾ ਕਾਰਨ ਹੈ ਆਹ ਛੱਲੀਆਂ। ਇਹਦੇ ਨਾਲ ਜਦੋਂ ਆਪਾਂ ਹਰਾ ਕੁਤਰਦੇ ਆ ਨਾ, ਤੇ ਆਹ ਛੱਲੀਆਂ ਦਾ ਜਦੋਂ ਆਪਾਂ ਰੁੱਗ ਵੱਡਾ ਲਾਉਣੇ ਆ ਤਾਂ ਆਹ ਛੱਲੀਆਂ ਅੜ ਜਾਂਦੀਆਂ ਨੇ ਮੂਹਰੇ ਇਹਦੇ ਮੂੰਹ ਦੇ ਵਿੱਚ, ਜਿਹਨੂੰ ਆਪਾਂ ਦੰਦਰਾਲ ਵੀ ਕਹਿ ਦਿੰਦੇ ਸੀ ਪੁਰਾਣੇ ਬੁੜੇ। ਹੁਣ ਇਹ ਛੱਲੀ ਜਦੋਂ ਇੱਥੇ ਆ ਕੇ ਅੜ ਗਈ, ਜਦੋਂ ਇੱਥੇ ਆ ਕੇ ਅੜ ਗਈ, ਹੁਣ ਇਹਦੇ ਪਹਿਲਾਂ ਵਾਲੀਆਂ ਮਸ਼ੀਨਾਂ ਤੇ ਕੀ ਹੁੰਦਾ ਸੀ, ਇੱਥੇ ਸਪਰਿੰਗ ਹੁੰਦਾ ਸੀਗਾ, ਜਦੋਂ ਆਹ ਛੱਲੀ ਜਾਂਦੀ ਸੀ ਤਾਂ ਆਹ ਚੀਜ਼ ਥੋੜ੍ਹੀ ਜਿਹੀ ਉੱਪਰ ਨੂੰ ਹੋ ਜਾਂਦੀ ਸੀ, ਲਾਂਘਾ ਦਿੱਤਾ ਜਾਂਦਾ ਸੀ ਵੀ ਟੱਪ ਜਾ। ਹੁਣ ਜੇ ਤਾਂ ਆਪਾਂ ਰੁੱਗ ਲਾਉਣੇ ਆ ਪੂਰਾ, ਫਿਰ ਤਾਂ ਆਹ ਛੱਲੀਆਂ ਅੜਦੀਆਂ ਨੇ, ਇਹਦੇ ਵਿੱਚ ਦੀ ਟੱਪਦੀਆਂ ਨਹੀਂ, ਉੱਪਰ ਸਿਰਫ ਆਹ ਗਰਾਰੀ ਘੁੱਕੀ ਜਾਂਦੀ ਹੈ, ਇੱਕ ਘੁੱਕੀ ਜਾਂਦੀ ਹੈ, ਇੱਕੋ ਹੀ ਗਰਾਰੀ ਹੈ, ਇੱਕ ਉੱਪਰ ਹੈ, ਇੱਕ ਆ ਥੱਲੇ ਆ। ਇਹ 'ਚ ਸਭ ਤੋਂ ਵੱਡੀ ਕਮੀ ਇਹ ਹੈ, ਹੋਰ ਕੋਈ ਇਸ ਮਸ਼ੀਨ ਦੇ ਵਿੱਚ ਕੋਈ ਕਮੀ ਨਹੀਂ। ਮੈਨੂੰ ਹੋ ਗਏ ਇਸ ਨੂੰ ਘੱਟੋ ਘੱਟ ਵੀ ਅੱਠ ਨੌ ਸਾਲ ਹੋ ਗਏ, ਸਿਰਫ ਇੱਕ ਵਾਰੀ ਮੈਂ ਇਹਦਾ ਟੋਕਾ ਬਦਲਿਆ ਤੇ ਨਹੀਂ ਉਸੇ ਤੱਕ ਹੀ ਚੱਲੀ ਜਾਂਦੀ ਹੈ। ਛੁਰੀ ਹੁੰਦੀ ਹੈ ਇਹਦੇ ਅੰਦਰ, ਇੱਕ ਵਾਰੀ ਬਦਲੀ ਹੈ ਸਿਰਫ ਉਹ ਸੱਤ ਅੱਠ ਸਾਲਾਂ ਦੇ ਵਿੱਚ। ਆਹ ਹੁਣ ਦੂਸਰੀ ਚੱਲ ਪਈ, ਚਾਰ ਸਾਲਾਂ ਬਾਅਦ ਇੱਕ ਬਦਲੀ ਜਾਂਦੀ ਹੈ। ਤੇ ਇਹਦਾ ਬਸ ਆਹੀ ਕਮੀ ਹੈ। ਜਾਂ ਇਹਦੇ ਵਿੱਚ ਜਦੋਂ ਆਪਾਂ ਮੂਲੀਆਂ ਕੁਤਰਨ ਲੱਗ ਜਾਂਦੇ ਹਾਂ, ਕਈ ਵਾਰ ਖੇਤ 'ਚ ਬੀਜ ਲੈਂਦੇ ਹਾਂ, ਤਾਂ ਉਹ ਮੂਲੀ ਵੀ ਇਹਦੇ ਉੱਪਰ ਇੱਥੇ ਆਹ ਗਰਾਰੀ ਐਂ ਘੁੱਕੀ ਜਾਂਦੀ ਆ, ਮੂਲੀ ਇਹਦੇ ਵਿੱਚ ਦੀ ਨਹੀਂ ਟੱਪਦੀ। ਜਾਂ ਸ਼ਲਗਮ ਹੋ ਗਏ, ਉਹ ਵੀ ਨਹੀਂ ਇਹਦੇ ਵਿੱਚ ਦੀ ਟੱਪਦੇ। ਹੁਣ ਮੈਂ ਕੰਪਨੀ ਵਾਲਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਯਾਰ ਇਹਨੂੰ ਸਪਰਿੰਗ ਲਾ ਕੇ ਤੁਸੀਂ ਉੱਪਰ ਥੋੜ੍ਹਾ ਜਿਹਾ ਉੱਪਰ ਉੱਠਦਾ ਕਰੋ, ਜਿਵੇਂ ਪਹਿਲਾਂ ਵਾਲੀਆਂ ਮਸ਼ੀਨਾਂ ਉੱਪਰ ਉੱਠਦੀਆਂ ਹੁੰਦੀਆਂ ਸੀਗੀਆਂ, ਪੁਰਾਣੀਆਂ ਮਸ਼ੀਨਾਂ ਆਪਣੀਆਂ ਵੱਡੀਆਂ ਜਿਹੜੀਆਂ ਪਹਿਲਾਂ ਵਾਲੀਆਂ ਮਸ਼ੀਨਾਂ ਹੁੰਦੀਆਂ ਸੀਗੀਆਂ। ਹੋਰ ਇਹਦੇ ਵਿੱਚ ਕੋਈ ਕਮੀ ਨਹੀਂ, ਬਾਕੀ ਸਾਰਾ ਕੁਝ ਗੁੱਡ ਹੈ। ਤੇ ਆਹ ਬਾਕੀ ਇੱਕ ਗੱਲ ਕਰਦੇ ਆ ਯਾਰ, ਆਹ ਛੱਲੀਆਂ ਦਾ ਰੁਝਾਨ, ਮੇਰਾ ਦੋਸਤ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਨਾ ਤੇਰੀਆਂ ਛੱਲੀਆਂ ਤੋੜ ਕੇ ਰੱਖੀਆਂ ਪਈਆਂ ਨੇ ਤੇ ਤੂੰ ਲੈ ਜੀਂ, ਤੇ ਉਹ ਹਜੇ ਆਇਆ ਨਹੀਂਗਾ, ਕੱਲ੍ਹ ਦੀਆਂ ਇਸ ਵੇਲੇ ਦੀਆਂ ਤੋੜੀਆਂ ਪਈਆਂ ਨੇ। ਛੱਲੀਆਂ ਦਾ ਰੁਝਾਨ ਦਾ ਦੋਸਤੋ ਕੀ ਕਾਰਨ ਮੰਨਦੇ ਹੋ? ਮੈਂ ਤਾਂ ਇੱਕੋ ਹੀ ਕਾਰਨ ਮੰਨਦਾ ਇਹਦਾ ਵੀ ਸਾਡੇ 'ਚ ਇੰਨਾ ਇਹਦਾ ਖਾਣ ਦੀ ਕਿਉਂ ਤਮੰਨਾ ਜਿਹੜੀ ਉਹ ਘਟਦੀ ਜਾਂਦੀ ਹੈ, ਇੱਛਾ ਘਟਦੀ ਜਾਂਦੀ ਹੈ। ਮੈਂ ਮੰਨਦਾ ਵੀ ਸਾਨੂੰ ਪੌਪਕੌਰਨ ਦਾ ਪਤਾ ਲੱਗ ਗਿਆ, ਅਸੀਂ ਛੱਲੀਆਂ ਛੱਡ ਗਏ, ਪੌਪਕੌਰਨਾਂ ਦੇ ਉੱਤੇ ਹੋ ਗਏ। ਯਾਨੀ ਕਿ ਜਦੋਂ ਇੱਕ ਕੋਈ ਗੁਆਂਢ ਵਸਦਾ, ਉਹਦੇ ਵਿੱਚ ਕੋਈ ਹੋਰ ਆ ਕੇ ਰਹਿਣ ਲੱਗ ਜੇ ਉਸ ਗੁਆਂਢ ਦੇ ਵਿੱਚ, ਤਾਂ ਉਸ ਗੁਆਂਢ ਦਾ ਜਿਹੜਾ ਸਾਰਾ ਸਿਸਟਮ ਉਹ ਬਦਲ ਜਾਂਦਾ। ਉਵੇਂ ਜੇਕਰ ਹੀ ਮੱਕੀ ਦੇ ਦਾਣੇ ਜਿਵੇਂ ਪੌਪਕਾਰਨ ਬਣ ਗਏ, ਤਾਂ ਸਾਡੀਆਂ ਆਹ ਚੀਜ਼ਾਂ ਦਾ ਸਾਰੀਆਂ ਦਾ ਸਿਸਟਮ ਸਾਡਾ ਦੇਸੀ ਦਾ ਵਿਗੜ ਗਿਆ। ਚਲੋ ਠੀਕ ਹੈ ਦੋਸਤੋ, ਧੰਨਵਾਦ। ਜੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਅੱਗੇ ਸ਼ੇਅਰ ਕਰ ਲਿਓ, ਨਹੀਂ ਛੱਡ ਦਿਓ, ਕੋਈ ਚੱਕਰ ਨਹੀਂ। Thank you. ਇੱਕ ਦੋਸਤੋ ਇਹਦੇ ਬੈਕ ਗੇਅਰ ਨਹੀਂ ਦਿੱਤਾ ਹੋਇਆ ਵੀ ਰੁੱਗ ਅੜ ਗਿਆ ਤਾਂ ਤੁਸੀਂ ਇਹਨੂੰ ਬੈਕ ਗੇਅਰ ਦੇ ਕਰਕੇ ਪਿੱਛੇ ਕੱਢ ਸਕੋ, ਇਹਦੀ ਸਭ ਤੋਂ ਵੱਡੀ ਪ੍ਰੋਬਲਮ ਹੈ।
ਆਹ ਦੇਖੋ, ਜਿਵੇਂ ਮੈਂ ਕਿਹਾ ਸੀ ਨਾ ਵੀ ਉੱਤੋਂ ਦੀ ਗਰਾਰੀਆਂ ਘੁੱਕੀ ਜਾਂਦੀਆਂ, ਉੱਪਰ ਘੁੱਕੀ ਜਾਣਗੀਆਂ, ਇਹਦੇ ਦੀ ਖਿੱਚ ਨਹੀਂ ਸਕਦੀਆਂ। ਜੇ ਆਹ ਚੀਜ਼ ਦੇ ਵਿੱਚ ਸਪਰਿੰਗ ਹੁੰਦਾ ਤਾਂ ਆਹ ਚੀਜ਼ ਉੱਪਰ ਉੱਠ ਖੜਦੀ, ਰੁੱਗ ਅੱਗੇ ਟੱਪ ਜਾਂਦਾ। ਹੁਣ ਆਹ ਸੀਗੀ ਜਿਵੇਂ ਆਹ ਛੱਲੀ ਦੀ ਬਸ ਆਹ ਲੱਗੀ ਪਈ ਹੈ, ਲੈ ਆਹ ਨਾ ਤਾਂ ਗਾਂਹ ਜਾ ਜਾ ਸਕਦੀ ਆ, ਨਾ ਇਹ ਪਿੱਛੇ ਹਟਦੀ ਆ। ਹੁਣ ਆਹ ਸੀਗੀਆਂ ਛੱਲੀਆਂ, ਆਹ ਦੇਖ ਆਹ ਲੱਗੀਆਂ ਪਈਆਂ ਨਾ, ਹਾਂਜੀ, ਆਹ ਛੱਲੀਆਂ ਜਾ ਕੇ ਲੱਗ ਜਾਂਦੀਆਂ ਇਹਦੇ ਵਿੱਚ। ਜੇ ਰੁੱਗ ਥੋੜਾ ਲਾਉਣੇ ਆ ਫਿਰ ਇਹ ਹਰੇ ਦੇ ਮੂਹਰੇ ਜੁੰਡੇ ਜੇ ਖਿਲਾਰਨ ਲੱਗ ਜਾਂਦੀ ਆ, ਪੱਤੇ ਜੇ ਖਿਲਾਰ ਦਿੰਦੀ ਆ। ਇਹ ਥੋੜੀ ਵੱਡੀ ਪ੍ਰੋਬਲਮ ਹੈ ਮਸ਼ੀਨ ਦੀ। ਤੇ ਬੰਦ ਕਰਕੇ ਤੁਹਾਨੂੰ ਇਹ ਕੱਢਣੇ ਪੈਣਗੇ ਕਿਉਂਕਿ ਛੁਰੀ ਆ, ਇਹ ਨਹੀਂ ਪਤਾ ਵੀ ਤੁਹਾਡਾ ਹੱਥ ਇੰਨਾ ਅੜਾ ਦੇ ਕਿ ਮੁਰਚਾ ਵੜਦੇ। ਇੱਕ ਇਹ ਆ ਗਰਾਰੀਆਂ ਜਿਹੀਆਂ ਤੇ ਨਹੀਂ ਹਟਦੀ ਹਰਾ ਲਪੇਟਣੋਂ, ਰੱਸੀ ਬਣਾ ਕੇ ਸਾਰਾ ਛੱਡਦੇ ਆ ਨਾ, ਲਪੇਟ ਲੈਂਦੀ ਆ ਨਾਲ। ਆਹ ਸੀਗਾ।